ਗਿੱਦੜਬਾਹਾ ਹਲਕੇ ਦੇ ਵਿੱਚ ਉਸ ਵੇਲੇ ਸੰਨਾਟਾ ਛਾ ਗਿਆ ਜਦੋਂ ਜੰਗਲੀ ਸੂਰਾਂ ਨੇ ਪਿੰਡ ਦੇ ਵਿੱਚ ਦਾਖਲ ਹੋ ਕੇ ਆਤੰਕ ਮਚਾ ਦਿੱਤਾ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਬੈਠ ਗਿਆ। ਗਿੱਦੜਬਾਹਾ ਹਲਕੇ ਦੇ ਕਈ ਪਿੰਡਾਂ ਦੇ ਵਿੱਚ ਜੰਗਲੀ ਸੂਰਾਂ ਨੇ ਖੜੀਆਂ ਫਸਲਾਂ ਦਾ ਭਾਰੀ ਨੁਕਸਾਨ ਕੀਤਾ ਹੈ। ਇਸ ਕਾਰਨ ਕਿਸਾਨਾਂ 'ਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਉਹ ਜੰਗਲੀ ਸੂਰਾਂ ਕਾਰਨ ਬਹੁਤ ਪਰੇਸ਼ਾਨ ਨੇ।
ਬਲਜੀਤ ਸਿੰਘ ਜੀ।
ਤੇ ਕੀ ਸਮੱਸਿਆ ਆਈ ਹੈ ਜੀ?
ਆਪਣੇ ਜੀ ਇੱਥੇ ਸੜਕ 'ਤੇ ਆਪਣਾ ਲੱਗਦਾ ਵਾਹਣ, ਇੱਥੇ ਸੂਰਾਂ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ ਜੀ। ਆਪਣੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਕਣਕ ਜੜ੍ਹਾਂ 'ਚੋਂ ਪੱਟਤੀ ਹੈ ਜੀ। ਅਤੇ ਆਪਾਂ ਤਾਂ ਹਾਂਜੀ, ਹਰ ਪਾਸੇ ਮਾਰ।
ਹਰ ਪਾਸੇ ਮਾਰ ਹੀ ਪੈ ਰਹੀ ਹੈ, ਹੈਂ?
ਪਹਿਲਾਂ ਸੁੰਡੀ ਦੀ ਮਾਰ ਸੀ, ਹੁਣ ਸੂਰਾਂ ਦੀ ਮਾਰ ਆਈ। ਪਹਿਲਾਂ ਗਾਵਾਂ ਦੀ ਸਮੱਸਿਆ ਹਜੇ ਪੂਰੀ ਹੱਲ ਨਹੀਂ ਹੋਈਗੀ ਅਤੇ ਹੁਣ ਸੂਰਾਂ ਦੀ ਹੋ ਗਈ ਜੀ। ਇਹ ਕੁੱਤਿਆਂ ਤੋਂ ਵੀ ਨਹੀਂ ਡਰਦੇ ਇਹ ਤਾਂ। ਅਤੇ ਜ਼ਿਆਦਾ ਸਾਨੂੰ ਜਾਨ ਦਾ ਵੀ ਖਤਰਾ ਜੀ, ਰਾਤ ਨੂੰ ਪਾਣੀ ਵਗੈਰਾ ਲਾਉਣਾ ਹੁੰਦਾ ਜੀ ਉਹਦਾ ਜਾਨ ਨੂੰ।
ਇੰਨੇ ਹੈਗੇ ਆ।
ਅਸੀਂ ਮਹਿਕਮੇ ਨੂੰ ਇਹੀ ਬੇਨਤੀ ਕਰਦੇ ਹਾਂ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਕਿੰਨੇ ਕੁ ਵੱਡੇ ਪੱਧਰ ਤੇ ਨੁਕਸਾਨ ਹੈਗਾ ਬਈ, ਜਿਵੇਂ ਕਿਤੇ ਆ ਜਾਂਦੇ ਆ ਤਾਂ?
ਜਿਵੇਂ ਕਨਾਲ ਤੋਂ ਘੱਟ ਤਾਂ ਇਹ ਛੱਡਦੇ ਹੀ ਨਹੀਂ ਗੇ ਜਦੋਂ ਆ ਜਾਣ।
ਅੱਛਾ,
20-20, 25-25 ਸੂਰਾਂ ਦੀ ਟੋਲੀ ਹੈ ਜੀ।
ਵੱਡੇ ਪੱਧਰ ਤੇ ਪੂਰਾ ਨੁਕਸਾਨ ਕਰ ਰਹੇ ਆ, ਹੈਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ ਇਹਨਾਂ ਤੋਂ।
ਕੀ ਅਪੀਲ ਹੈ ਸਰਕਾਰ ਨੂੰ ਬਈ?
ਇਹੀ ਅਪੀਲ ਹੈ ਜੀ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਬਾਈ ਜੀ, ਮੇਰਾ ਨਾਮ ਬੱਬੂ ਸਿੰਘ ਹੈ ਜੀ, ਪਿੰਡ ਹੁਸਨਾ, ਪਿੰਡ ਹੁਸਨਾ ਜੀ।
ਤੇ ਕੀ ਸਮੱਸਿਆ ਕੀ ਹੈ ਬਈ?
ਸਮੱਸਿਆ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਵੀ ਕਿਸਾਨੀ ਤੇ ਕੋਈ ਵੀ ਹੈ ਹੁਣ ਮਾਰ ਹੀ ਪੈ ਰਹੀ ਹੈ। ਕੋਈ ਵੀ ਹੁਣ ਆਪਾਂ ਠੇਕੇ ਠੁਕੇ ਤੇ ਪੈਲੀ ਲਈ ਜਾਂਦੇ ਆ ਤਾਂ ਠੇਕੇ ਵੀ ਵਧਾਈ ਤੁਰੇ ਜਾਂਦੇ ਆ।
ਹੂੰ
ਰਹਿੰਦਾ ਖੁੰਦਾ ਹੀ ਹੁਣ ਸੂਰ ਆ ਗਿਆ। ਪਹਿਲਾਂ ਤਾਂ ਗਾਵਾਂ ਤੋਂ ਡਰਦੇ ਸੀਗੇ ਤੇ ਉਹਨਾਂ ਦਾ ਚਲੋ ਹੱਲ ਹੋ ਗਿਆ, ਠੀਕ ਹੈ ਜੀ। ਹੁਣ ਇਹ ਜ਼ਿਆਦਾਤਰ ਹੁਣ ਸੂਰ ਆ ਗਏ, ਜੋ ਆਪਾਂ ਕਹਿੰਦੇ ਜੰਗਲੀ ਸੂਰ ਆ ਗਏ ਜੀ।
ਹੂੰ
ਇਹ ਮੰਨ ਲਾ ਵੀ 15-15 20-20 ਜਣਿਆਂ ਦੀ ਟੋਲੀ ਹੈ ਸੂਰਾਂ ਦੀ, ਤੇ ਰਾਤ ਨੂੰ ਮੰਨ ਲਾ ਆਉਂਦੇ ਆ ਜੀ, ਤੇ ਰਾਤ ਨੂੰ ਕੋਈ ਬੰਦਾ ਇਕੱਲਾ ਪਾਣੀ ਵੀ ਨਹੀਂ ਲਾ ਸਕਦਾ, ਡਰਦੇ ਆ। ਕਿਉਂ? ਕੋਲੇ ਸੋਟੀ ਹੁੰਦੀ ਹੈ, ਸੋਟੀ ਨੂੰ ਇਹ ਘਬਰਾਉਂਦੇ ਨਹੀਂ, ਕਹੀ ਹੁੰਦੀ ਹੈ ਤਾਂ ਨਹੀਂ ਘਬਰਾਉਂਦੇ ਤੇ ਟੱਕਰ ਮਾਰਦੇ ਆ ਜੀ। ਤੇ ਆਹ ਹੁਣ ਜ਼ਿਆਦਾ ਨੁਕਸਾਨ ਕਰਤਾ ਜੀ। ਆਹ ਦੇਖੋ ਕਣਕ ਕਿੱਡੀ ਕਿੱਡੀ ਵਧੀਆ ਖੜੀ ਸੀ, ਥੱਲੋਂ ਸਾਰੀ ਪੱਟਤੀ ਜੀ।
ਤੇ ਨੁਕਸਾਨ ਕਿੰਨਾ ਕਰ ਰਹੇ ਆ ਬਈ, ਕਿੰਨੇ ਕੁ ਵੱਡੇ ਪੱਧਰ ਤੇ ਹੈਗੀ ਲੱਗਦਾ?
ਤੇ ਬਹੁਤ ਬਹੁਤ ਨੁਕਸਾਨ ਕਰੀ ਜਾਂਦੇ ਜੀ, ਬਹੁਤ। ਕਿਸੇ ਦਾ ਮੰਨ ਲਾ ਵੀ ਕਨਾਲ ਕਨਾਲ ਕਿਸੇ ਦੀ ਵੱਟ ਤਾਂ ਛੱਡੀ ਨਹੀਂ, ਤੁਹਾਨੂੰ ਦਿਖਾਇਆ ਹੀ ਹੈ ਸਾਰਾ, ਕੋਈ ਵੱਟ ਨਹੀਂ ਛੱਡੀ, ਠੀਕ ਹੈ। ਜਮੀਆਂ ਨੂੰ ਵੀ ਪੈ ਗਈ ਜੀ। ਜੇ ਮੰਨ ਲਾ ਕੋਈ ਸਬਜ਼ੀ ਸੁਬਜ਼ੀ ਤਾਂ ਹੋਣ ਹੀ ਨਹੀਂ ਦਿੰਦੇ, ਜਮ੍ਹਾਂ ਹੀ ਨਹੀਂ ਹੋਣ ਦਿੰਦੇ ਜੀ। ਹੁਣ ਕਿਸਾਨ ਕਰੂਗਾ ਕੀ? ਬਹੁਤ ਔਖੇ ਆ ਜੀ ਅਸੀਂ। ਇਹਦਾ ਕੋਈ ਨਾ ਕੋਈ ਸਰਕਾਰ ਹੱਲ ਕਰੇ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ।
ਤੇ ਕੋਈ ਅਫਸਰ ਨੂੰ ਮਿਲੇ ਹੋ ਬਈ, ਦਰਖਾਸਤ ਵਗੈਰਾ ਦਿੱਤੀ ਹੈ?
ਨਹੀਂ ਜੀ, ਕੋਈ ਅਸੀਂ ਕਿਸੇ ਨੂੰ ਦਰਖਾਸਤ ਵਗੈਰਾ ਕਿਸੇ ਨੂੰ ਨਹੀਂ ਦਿੱਤੀ ਜੀ। ਤੁਹਾਡੇ ਕੋਲੇ ਗਏ ਸੀ ਅਸੀਂ, ਚਲੋ ਤੁਸੀਂ ਆਏ ਹੋ, ਜੀ ਆਇਆਂ ਨੂੰ, ਤੁਸੀਂ ਕੋਈ ਉਪਰਾਲਾ ਕਰੋ ਜੀ।
ਕਿਸਾਨਾਂ ਨੇ ਕਿਹਾ ਕਿ ਜੰਗਲੀ ਸੂਰ ਰਾਤ ਦੇ ਸਮੇਂ ਟੋਲੀਆਂ ਬਣਾ ਕੇ ਆਉਂਦੇ ਨੇ ਤੇ ਫਸਲਾਂ ਦਾ ਨੁਕਸਾਨ ਕਰ ਜਾਂਦੇ ਨੇ। ਉਹਨਾਂ ਕਿਹਾ ਕਿ ਇਹ ਜੰਗਲੀ ਸੂਰ ਇੰਨੇ ਭਿਆਨਕ ਨੇ ਕਿ ਜੇਕਰ ਕੋਈ ਵਿਅਕਤੀ ਵੀ ਇਹਨਾਂ ਦੇ ਰਾਹ ਦੇ ਵਿੱਚ ਆ ਜਾਵੇ ਤਾਂ ਉਸ ਦਾ ਵੀ ਜਾਨੀ ਨੁਕਸਾਨ ਕਰ ਸਕਦੇ ਨੇ।
ਉੱਥੇ ਸਾਡੀ ਕਣਕ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਰਹੇ ਆ। 15 15 20 ਵੀਹਾਂ ਦੀ ਟੋਲੀ ਆ ਜਾਂਦੀ ਹੈ। ਪਹਿਲਾਂ ਸੁੰਡੀ ਤੋਂ ਬਚੇ ਆ, ਗਾਈਆਂ ਤੋਂ ਬਚੇ, ਤਾਂ ਹੁਣ ਇਹ ਪੈ ਗਏ ਮਗਰ।
ਹੂੰ
ਜੇ ਕੋਈ ਖੇਤ ਆਉਂਦੇ ਆ, ਰਾਤ ਖੇਤ ਆਏ, ਅਸੀਂ ਉਹਨਾਂ ਨੂੰ ਮੋੜਨ ਤੇ 20 ਫਿਰਦੇ ਸੀ ਇੱਥੇ।
ਸੂਰ ਹੈ।
ਹਾਂ, ਗਿਣਤੀ ਤਾਂ ਨਹੀਂ ਪਰ 20 ਅੰਦਾਜ਼ਾ ਹੈ।
ਕੋਈ ਅਸਲੇ ਉਸਲੇ ਦਾ ਕੋਈ ਇੰਤਜ਼ਾਮ ਹੋਵੇ।
ਕੋਈ ਨਾ ਕੋਈ ਸਾਡੇ ਕੋਲੇ ਵੀ ਉਹ ਚੀਜ਼ ਹੈ ਜਾਂ ਕੋਈ ਸਾਨੂੰ ਉਹਦਾ ਬਾਰੇ 'ਚ ਕੋਈ ਪਰਮਿਸ਼ਨ ਹੀ ਦਿੱਤੀ ਜਾਵੇ ਵੀ ਇਹਨਾਂ ਨੂੰ ਕੋਈ ਰਾਤ ਬਰਾਤੇ ਅਸੀਂ ਮਾੜਾ ਮੋਟਾ ਦਵਲਣ ਜੋਗੇ ਤਾਂ ਹੋਈਏ।
ਹੂੰ।
ਸੋ ਦੱਸ ਦਈਏ ਕਿ ਜੰਗਲੀ ਸੂਰਾਂ ਦੇ ਆਤੰਕ ਕਾਰਨ ਪਿੰਡ ਵਾਸੀਆਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ, ਜਿਹਦੇ ਚੱਲਦੇ ਲੋਕ ਹੁਣ ਆਪਣੇ ਘਰਾਂ ਤੋਂ ਬਾਹਰ ਵੀ ਨਹੀਂ ਨਿਕਲ ਰਹੇ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਕੋਈ ਅਜਿਹਾ ਹੱਲ ਕੀਤਾ ਜਾਵੇ ਜਿਸ ਨਾਲ ਸਾਡਾ ਇਹਨਾਂ ਜੰਗਲੀ ਸੂਰਾਂ ਤੋਂ ਛੁਟਕਾਰਾ ਹੋ ਜਾਵੇ, ਨਹੀਂ ਤਾਂ ਫਸਲਾਂ ਦਾ ਵੱਡੇ ਪੱਧਰ ਤੇ ਇਸੇ ਤਰ੍ਹਾਂ ਨੁਕਸਾਨ ਕਰਦੇ ਰਹਿਣਗੇ ਤੇ ਕਿਸਾਨੀ ਲਾਹੇਵੰਦ ਧੰਦਾ ਬਣਨ ਦੀ ਬਜਾਏ ਨੁਕਸਾਨ ਦਾ ਧੰਦਾ ਬਣ ਜਾਵੇਗੀ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।